ਅੱਜ ਸਵੇਰੇ ਗਿਆਰਾਂ ਵਜੇ ਕਰੀਬ, ਗਿਆਰਾਂ ਵੱਜ ਕੇ ਛੇ ਮਿੰਟ ਦੇ ਵਿੱਚ ਇਹ ਬੰਦੇ ਮੇਰੀ ਗਲੀ ਦੇ ਵਿੱਚ ਆਏ ਤੇ ਆਵਾਜ਼ ਆਵਾਜ਼ਾਂ ਲਗਾ ਲਾ ਰਹੇ ਸੀ ਕਿ ਤਾਲੇ ਦੀ ਚਾਬੀ ਠੀਕ ਕਰਾ ਲਓ, ਚਾਬੀ ਠੀਕ ਕਰਾ ਲਓ। ਤਾਂ ਮੈਂ ਇਹਨਾਂ ਨੂੰ ਆਵਾਜ਼ ਦਿੱਤੀ, ਮੈਂ ਕਿਹਾ ਅਲਮਾਰੀ ਦੀ ਚਾਬੀ ਠੀਕ ਕਰ ਲਓਗੇ? ਗੋਦਰੇਜ ਦੀ ਅਲਮਾਰੀ ਹੈ। ਕਹਿੰਦੇ ਹਾਂਜੀ, ਬਿਲਕੁਲ ਕਰਾਂਗੇ। ਇਹ ਘਰ ਆਏ ਮੇਰੇ ਘਰ ਆ ਕੇ ਇਹਨਾਂ ਨੇ ਕੀ ਕੀਤਾ ਕਿ ਗੋਦਰੇਜ ਦੀ ਅਲਮਾਰੀ ਦਾ ਤਾਲਾ ਬਦਲਿਆ ਤੇ ਤਾਲਾ ਬਦਲ ਕੇ ਤੇ ਸੌ ਰੁਪਏ ਦਾ ਕਹਿੰਦਾ ਜੀ ਤਾਲਾ ਇਹ ਖਰਾਬ ਹੈ। ਤੇ ਦੂਸਰਾ ਜਿਹੜਾ ਅ, ਦੂ- ਅਲਮਾਰੀ ਦਾ ਦੂਸਰਾ ਲੋਕਰ ਵਾਲਾ ਖੁੱਲ੍ਹਾ ਹੀ ਸੀ, ਲੋਕਰ ਖੁੱਲ੍ਹਾ ਸੀ, ਤੇ ਉਹਨੂੰ ਬੇਵਕੂਫ ਬਣਾ ਕੇ, ਸਾਡੇ ਸਾਹਮਣੇ ਹੀ ਬੇਵਕੂਫ ਬਣਾ ਕੇ ਦਰਵਾਜ਼ਾ ਖੋਲ੍ਹਿਆ, ਉੱਥੇ ਲੋਕਰ ਨੂੰ ਹੱਥ ਮਾਰਿਆ ਤੇ ਦਸ ਹਜ਼ਾਰ ਰੁਪਏ ਸੌ ਸੌ ਦੇ ਨੋਟ ਸੀ, ਨਗਦ ਸੀ ਔਰ ਪੰਜ ਤੋਲੇ ਸੋਨਾ ਸੀ। ਉਹਦੇ ਵਿੱਚ ਇੱਕ ਸੋਨੇ ਦੀ ਚੈਨੀ ਸੀ, ਦੋ ਅੰਗੂਠੀਆਂ ਸੀ, ਚਾਰ ਟੋਪਸ ਹੈਗੇ ਸੀ। ਉਹਨਾਂ ਨੂੰ ਲੈ ਕੇ ਤੇ ਨਿਕਲ ਗਏ ਜੀ। ਤੇ ਤਾਲੇ ਤਾਲਾ ਦੀ ਚਾਬੀ ਤੋੜ ਕੇ ਤੇ ਉਸ ਦਰਵਾਜ਼ੇ ਨੂੰ ਉਹਦੇ ਤੋੜ ਕੇ ਤੇ ਬੰਦ ਕਰ ਗਏ, ਤਾਂ ਕਹਿਣ ਕਹਿਣ ਲੱਗੇ ਕਿ ਸਾਡਾ ਇੱਕ ਸਾਥੀ ਜਿਹੜਾ ਉਹ ਆ ਰਿਹਾ ਤਾਂ ਉਹ ਖੋ- ਖੋਲ੍ਹੇਗਾ, ਚਾਬੀ ਸਾਡੇ ਕੋਲ ਗਲਤ ਲੱਗੀ ਤਾਂ ਉਹਦੇ ਕੋਲ ਅਸੀਂ ਇੱਕ ਘੰਟੇ ਬਾਅਦ ਆਏ ਤੇ ਚਾਬੀ ਅਸੀਂ ਤੁਹਾਡੇ ਕੋਲ ਖੋਲ੍ਹ ਜਾਓਗੇ। ਮੁੜ ਕੇ ਚਾਰ ਵਜੇ ਤੱਕ ਨਹੀਂ ਆਏ। ਬੜੀ ਮੁਸ਼ਕਿਲਾਂ ਮੈਂ ਚਾਬੀ ਕੱਢੀ, ਦੇਖਿਆ ਤਾਂ ਸਾਰਾ ਸਮਾਨ ਗਾਇਬ ਸੀ ਜੀ। ਤੇ ਗਰੁੱਪ ਦੇ ਵਿੱਚ ਬਦੋ ਬਦ ਭੇਜ ਦਿਓ ਜੀ ਜੇ।